ਸਾਰਿਆਂ ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ ਪੇਜ ਤੇ। ਬਾਈ, ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਨੇ ਵੀ ਖੁਸ਼ੀ ਦੇ ਫੈਨ ਹਨਾ, ਮੈਨੂੰ ਕਈ ਵੀਰਾਂ ਦੇ ਮੈਸੇਜ ਵੀ ਆਏ ਨੇ, ਕਈਆਂ ਨੇ ਫੋਨ ਵੀ ਕਰਿਆ ਵੀ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਹਨਾ, ਕਿਉਂਕਿ ਪਤਾ ਲੱਗ ਜਾਂਦਾ ਬਾਈ ਦੇ ਬਹੁਤ ਵੱਡੇ ਵੱਡੇ ਫੈਨ ਜਿਹੜੇ ਬੈਠੇ ਆ, ਬਾਈ ਨੂੰ ਜਿਹੜੇ ਪਿਆਰ ਕਰਦੇ ਆ ਔਰ ਕਬੱਡੀ ਨੂੰ ਪਿਆਰ ਕਰਦੇ ਆ। ਔਰ ਇੱਕ ਉਹਦੇ ਵਾਂਗੂ ਆ ਵੀ ਕਬੱਡੀ ਦਾ ਸਦਾਈ ਆ, ਬਾਈ ਦਾ ਵੀ ਫੈਨ ਆ। ਬਾਈ ਦਾ ਨਾਮ ਅੱਜ ਇਹ ਸਾਨੂੰ ਜੰਡਾਲੀ ਬਾਜੀ ਤੇ ਮਿਲਿਆ ਸੀ। ਕੀ ਹਾਲ ਨੇ ਬਾਈ?
ਵਧੀਆ ਜੀ ਵੀਰੇ।
ਕਿਹੜਾ ਪਿੰਡ ਆ ਬਾਈ ਦਾ ਬਾਈ?
ਮੇਰਾ ਪਿੰਡ ਹੈ ਜੀ ਨਾਨਕਪੁਰ ਜਗੇੜਾ ਲਵੀ ਹੈ ਜੀ।
ਅੱਛਾ ਬਾਈ, ਹੋਰ ਬਾਈ?
ਬਾਈ ਆਪਾਂ ਫੈਨ ਆ ਬਾਈ ਦੁੱਗਾਂ ਵਾਲੇ ਖੁਸ਼ੀ ਦੇ।
ਅੱਛਾ ਬਾਈ।
ਤੇ ਆਪਣੇ ਬਾਈ ਫੋਟੋ ਬਣਾਈ ਆ ਸਾਥੀ ਤੇ।
ਲੈ ਬਾਈ, ਕਦੋਂ ਬਣਾਈ ਬਾਈ ਇਹ?
ਇਹ ਬਾਈ ਮੰਨ ਕੇ ਚਲੋ ਆਪਾਂ ਬਣਾਈ ਸੀਗੀ 18 ਚ ਬਾਈ।
ਬਾਈ ਕਿੰਨਾ ਕੁ ਪਿਆਰ ਕਰਦਾ ਬਾਈ ਨੂੰ?
ਬਾਈ ਬਹੁਤ ਜ਼ਿਆਦਾ। ਬਾਈ ਮੈਂ ਪਾਨਮਾ ਗਿਆ ਸੀ ਕਬੱਡੀ ਕੱਪ ਤੇ ਬਾਈ ਨੂੰ ਮਿਲਣ ਖਾਤਰ।
ਅੱਛਾ।
ਰਾਤ ਨੂੰ ਬਾਈ 12 ਵਜੇ ਘਰੇ ਆ ਕੇ ਵੜੇ। ਬਾਈ ਆਪਾਂ ਨੂੰ ਮਸਤੂਆਣਾ ਸਾਹਿਬ ਮਿਲਿਆ ਸੀ ਤੇ ਬਾਈ ਆਪਣਾ ਸੋਨੀ ਦੁੱਗਾਂ ਵਾਲਾ, ਉਹਨੇ ਭਰਾ ਨੇ ਬਣਾਈ ਬਾਈ। ਰਾਤ ਨੂੰ ਉਸ ਤੋਂ ਬਾਅਦ ਤਾਂ ਬਾਈ ਚਲਾ ਗਿਆ ਸੀਗਾ ਆਸਟ੍ਰੇਲੀਆ ਖੇਡਣ ਦੇ ਲਈ।
ਹਾਂ।
ਤੇ ਆਪਾਂ ਬਾਈ ਬਹੁਤ ਵੱਡੇ ਫੈਨ ਆ ਬਾਈ, ਬਹੁਤ ਘੈਂਟ ਖੇਡਦਾ, ਸਿਰਾ ਬੰਦਾ, ਘੈਂਟ ਆ ਯਾਰ।
ਕਿੰਨੇ ਕ ਟਾਈਮ ਤੋਂ ਬਾਈ ਦੇ ਨਾਲ ਜੁੜਿਆ ਹੋਇਆ?
ਬਾਈ ਮੈਨੂੰ ਬਹੁਤ ਟਾਈਮ, ਮੈਨੂੰ ਬਾਈ ਖੇਡ ਹੀ ਵਧੀਆ ਲੱਗਦੀ ਆ ਖੁਸ਼ੀ ਦੀ। ਤੇ ਪਤਾ ਗੱਲ ਕੀ ਆ ਬਾਈ, ਇੱਕ ਉਹ ਇਹੋ ਜਿਹਾ ਜਾਫੀ ਆ ਜਿਹੜਾ ਮੂਹਰੇ ਹੋ ਕੇ ਘੇਰਦਾ ਬਾਈ। ਉਹ ਜਿੱਡਾ ਮਰਜ਼ੀ ਰੇਡਰ ਤਕੜਾ ਹੋਵੇ, ਚਲੋ ਜਿੱਤਾਂ ਹਾਰਾਂ ਚੱਲਦੇ ਰਹਿੰਦੇ ਨੋਕ ਝੋਕ, ਤੇ ਉਹ ਬੰਦਾ ਐਡਾ ਦਲੇਰ ਆ ਬਾਈ ਨਾ, ਮੂਹਰੇ ਹੋ ਹੋ ਘੇਰਦਾ ਬਾਈ, ਘੇਰ ਘੇਰ ਕੇ ਲਾਉਂਦਾ ਜੱਫੇ ਬਾਈ, ਜਮਾ ਐਨ ਪੰਦਰੀ ਤੇ ਗੁੱਟ ਤੋਂ ਫੜ ਕੇ ਮਿਲਾਉਣ ਵਾਲਾ ਬੰਦਾ।
ਬਾਈ ਫਿਰ ਤੂੰ ਕੰਮ ਕਾਰ ਕੀ ਕਰਦਾ?
ਕੰਮ ਬਾਈ ਹੁਣ ਆਪਾਂ ਮੈਂ ਕਬੂਤਰਬਾਜ਼ੀ ਦੀ ਕਮੈਂਟਰੀ ਕਰਦਾ।
ਅੱਛਾ।
ਤੇ ਬਾਈ ਉਸ ਤੋਂ ਬਾਅਦ ਜਦੋਂ ਹੁਣ ਸੀਜ਼ਨ ਆਪਣਾ ਆਫ ਹੋ ਗਿਆ ਤੇ ਬਾਈ ਰੰਗ ਦਾ ਕੰਮ ਕਰਦਾ। ਤੇ ਜਾਂ ਫਿਰ ਮਿਸਤਰੀ ਨਾਲ ਕੰਮ ਕਰੀਦਾ।
ਅੱਛਾ ਬਾਈ। ਅੱਛਾ ਬਾਈ, ਤਾਂਹੀਓ ਫਿਰ ਬਾਈ ਦੇ ਸ਼ੇਅਰ ਬੋਲਦਾ ਜੀ ਤਾਂ।
ਹਾਂ, ਆਪਾਂ ਬਾਈ ਕੱਟੜ ਫੈਨ ਆ ਬਾਈ ਦੇ, ਦੁੱਗਾਂ ਵਾਲੇ ਖੁਸ਼ੀ ਦੇ। ਸਿਰਾ ਬੰਦਾ ਬਾਈ। ਪਤਾ ਹੋਰ ਗੱਲ ਆ ਜੀ, ਉਹ ਬੰਦੇ ਦੇ ਵਿੱਚ ਬਹੁਤ ਨਿਮਰਤਾ।
ਬਾਈ ਜਿੱਥੇ ਇੱਕ ਗੱਲ ਹੋਰ ਬਾਈ ਹਨਾ, ਵੀ ਜਿੱਥੇ ਬਾਈ ਨੇ ਦੁਨੀਆ ਤੇ ਨਾਮ ਖੱਟਿਆ, ਪਰ ਉਦੋਂ ਵੱਧ ਬਾਈ ਨੇ ਪਿਆਰ ਖੱਟਿਆ ਲੋਕਾਂ ਦਾ।
ਬਾਈ ਮੇਰੇ ਦੇਖਣ ਦੀ ਗੱਲ ਆ, ਆਪਣੇ ਨਾ ਬਾਈ ਪਿੰਦਰੀ ਸਰਪੰਚ ਸਹਾਰਨ ਮਾਜਰੇ ਤੋਂ ਕਬੱਡੀ ਕੱਪ ਕਰਾਇਆ ਸੀ ਸਹਾਰਨ ਮਾਜਰੇ, ਤੇ ਅਸੀਂ ਬਾਈ ਨਾਲ ਫੋਟੋ ਕਰਾਉਣ ਚਲੇ ਗਏ। ਤੇ ਬਾਈ ਮੈਂ ਇੰਨੀ ਕਿਸੇ ਪਲੇਅਰ ਮਗਰ ਭੀੜ ਨਹੀਂ ਦੇਖੀ। ਤੇ ਬਾਈ ਦੀਆਂ ਪੱਟੀਆਂ ਲਾਹੀ ਜਾਂਦਾ ਸੀ ਬਾਈ ਲੂਥਰ, ਸੰਦੀਪ ਲੂਥਰ। ਤੇ ਬਾਈ ਨੂੰ ਬਹੁਤ ਭੁੱਖ ਲੱਗੀ ਉਸ ਟਾਈਮ, ਬਾਈ ਕਹੀ ਵੀ ਜਾਂਦਾ ਸੀਗਾ ਵੀ ਵੀਰੇ ਯਾਰ 2 ਮਿੰਟ ਮੈਨੂੰ ਕੁਛ ਖਾ ਪੀ ਲੈਣ ਦਿਓ, ਵੀ ਭੁੱਖ ਬਹੁਤ ਲੱਗੀ ਆ। ਤੇ ਬਾਈ ਉਹਦੇ ਫੈਨ ਇੰਨੀਆਂ ਫੋਟੋਆਂ ਬਾਈ, ਬਹੁਤ ਜ਼ਿਆਦਾ ਇਕੱਠ ਸੀਗਾ। ਤੇ ਮੈਂ ਵੀ ਬਾਈ ਉਦੋਂ ਬਾਈ ਨਾਲ ਫੋਟੋ ਕਰਾਈ ਤੇ ਬਹੁਤ ਵਧੀਆ ਲੱਗਿਆ। ਇੰਨਾ ਵਧੀਆ ਇਨਸਾਨ ਯਾਰ ਬਹੁਤ ਘੱਟ ਮਿਲਦੇ ਆ। ਔਰ ਮਤਲਬ ਜਿਵੇਂ ਬਾਈ ਉਹ ਜਾਫੀ ਬਹੁਤ ਭੈੜਾ ਹੈ ਤੇ ਬਾਈ ਇਨਸਾਨ ਵੀ ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਬਾਈ ਖੁਸ਼ੀ ਦੁੱਗਾਂ ਦਾ।
ਲੈ ਬਾਈ ਹੁਣ
ਆਪਾਂ ਬਾਈ ਫੋਟੋ ਬਣਾਈ ਆ, ਬਾਈ ਆਪਣੀ ਬਣਾਈ ਆ ਸੋਨੂ ਨੇ, ਬਾਈ ਨੇ ਮਲੌਦ ਵਾਲੇ ਨੇ। ਤੇ ਅੱਜ ਉਹ ਬੰਦੇ ਦੀ ਬਹੁਤ ਵੱਡੀ ਫੈਨ ਫੋਲੋਇੰਗ ਆ ਸੋਨੂ ਬਾਈ ਦੀ ਵੀ, ਤੇ ਜਿਹਨੇ ਆਪਣੇ ਫੋਟੋ ਬਣਾਈ ਬਾਈ।
ਲੈ ਬਾਈ, ਫਿਰ ਜਿਹੜੀ ਤੇਰੇ ਬਾਈ ਦੀ ਫੋਟੋ ਛਪਾਈ ਆ, ਉਹ ਦਿਖਾ ਲਾ ਕੇ। ਕਿਤੇ ਸਾਥੀ ਛਪਾਈ ਵੇ ਬਾਈ?
ਹਾਂ ਬਾਈ, ਫੋਟੋ ਬਹੁਤ ਸੋਹਣੀ ਬਣਾਈ ਆ ਬਾਈ ਦੀ ਯਾਰ। ਦੇਖ ਬਾਈ।
ਇਹ ਆਪਣੇ ਸੋਨੂ ਨੇ ਬਣਾਈ ਆ, ਬਲੌਲੇ ਨੇ।
ਕਿਆ ਬਾਤ ਹੈ ਯਾਰ ਬਾਈ। ਬਾਈ ਆਹ ਹੁੰਦੀ ਆ ਜਿਵੇਂ ਕਹਿੰਦੇ ਵੀ ਕਿਸੇ ਪਿੱਛੇ ਨਾ ਵੀ ਕਮਲੇ ਹੋਣਾ।
ਬਾਈ ਭੈੜਾ ਪਲੇਅਰ ਆ, ਜਨਮ ਜਾਫੀ ਆ ਦੁੱਗਾਂ ਵਾਲਾ ਖੁਸ਼ੀ। ਕਹਿੰਦਾ ਫੈਨ ਜਿਹਦੀ ਵੱਧ ਦੁਨੀਆ ਕਹਾਉਂਦਾ, ਕਿਸੇ ਦਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਜੱਟ ਬੱਲੀਏ। ਕੱਟੜ ਫੈਨ ਜਿਹਨੂੰ ਕਹਿੰਦੇ ਆਪਾਂ ਉਹ ਆ ਬਾਈ ਦੁੱਗਾਂ ਵਾਲੇ ਖੁਸ਼ੀ ਦੇ।
ਇਹ ਹੁੰਦਾ ਬਾਈ ਪਿਆਰ ਹਨਾ, ਪਿਆਰ ਵੀ ਆ। ਬਾਕੀ ਬਾਈ ਕਬੱਡੀ ਨੂੰ ਵੀ ਪਿਆਰ ਕਰਦੇ ਹੋ ਤੁਸੀਂ, ਬਾਈ ਨੂੰ ਵੀ ਪਿਆਰ ਕਰਦੇ ਹੋ ਹਨਾ।
ਬਹੁਤ ਆਪਾਂ ਤਾਂ ਬਾਈ ਪਤਾ ਗੱਲ ਕੀ, ਏਡਾ ਜਨੂਨ ਆ ਨਾ, ਜਿਵੇਂ ਖੰਨੇ ਰਾਤ ਨੂੰ ਸਾਨੂੰ 2:30 ਵੱਜ ਗਏ, ਛੋਟੇ ਖੰਨੇ ਮੈਚ ਸੀਗੇ ਬਾਈ, ਖੁਸ਼ੀ ਖਾਤਰ ਹੀ ਜਾਂਦੇ ਬਾਈ ਸਪੈਸ਼ਲ ਦੇਖਣ। ਮਲੇਰਕੋਟਲੇ ਵੀ ਜਦੋਂ ਬਾਈ ਨਕੋਦਰ 'ਚ ਖੇਡਦਾ ਸੀਗਾ ਉਦੋਂ ਵੀ ਮਲੇਰਕੋਟਲੇ ਜਾਂਦੇ ਰਹੇ, ਲਵੇ ਲਵੇ ਜਿੰਨੇ ਕੱਪ ਨੇ ਬਾਈ ਸਾਰੇ ਹੀ ਦੇਖੇ।
ਫਿਰ ਜਦੋਂ ਬਾਈ ਮੈਚ ਚੱਲਦੇ ਆ, ਜਦੋਂ ਬਾਈ ਜੱਫਾ ਲਾਉਂਦਾ, ਫਿਰ ਜਨੂਨ ਤਾਂ ਆਉਂਦਾ ਹੋਣਾ ਹਨਾ।
ਸਵਾਦ ਬਾਈ ਬਹੁਤ ਸੋਹਣ ਲੱਗੇ, ਲਲਕਾਰੇ ਮਾਰੀਦੇ ਖੜ ਕੇ ਵੀ ਦੁੱਗਾਂ ਵਾਲੇ ਨੇ ਘੇਰ ਲਿਆ ਮੂਹਰੇ ਦੀ ਹੋ ਕੇ ਫਲਾਨਾ ਟੰਗ ਦਾ ਬਾਈ, ਛੱਡੇ ਹੀ ਕੋਈ ਨਹੀਂ ਕੋਈ ਇਹੋ ਜਿਹਾ ਜਿਹੜਾ ਰੇਡਰ ਨਾ ਫੜਿਆ ਹੋਵੇ ਬਾਈ ਨੇ ਹਨਾ। ਤੇ ਝੋਟਾ ਖਿਡਾਰੀ ਆ ਬਾਈ ਮੈਂ ਖੇਡ ਕਬੱਡੀ ਦਾ। ਤੇ ਅਸੀਂ ਬਾਈ ਦੁਆ ਕਰਦੇ ਆ ਦੁੱਗਾਂ ਵਾਲੇ ਖੁਸ਼ੀ ਲਈ ਵੀ ਸਾਡਾ ਬਾਈ ਹੋਰ ਵੀ ਲੰਬਾ ਖੇਡੇ, ਸਦਾ ਦੁਆਵਾਂ ਵੀਰੇ ਦੇ ਲਈ ਵੀ ਜਦੋਂ ਵੀ ਖੇਡੇ ਤਕੜਾ ਖੇਡੇ ਬਾਈ, ਰੂਹ ਖੁਸ਼ ਕਰ ਦਿੰਦਾ ਬਾਈ।
ਜਦੋਂ ਮੈਚ ਮੂਚ ਚੱਲਦੇ ਹੁੰਦੇ ਆ, ਸਾਦ ਆਉਂਦਾ ਹੁੰਦਾ।
ਹਾਂ ਬਾਈ, ਮੈਂ ਇੱਥੇ ਸਹਾਰਨ ਮਾਜਰੀ ਕੰਮ ਕਰਦਾ ਸੀਗਾ ਮਿਸਤਰੀ ਨਾਲ, ਤੇ ਬਾਈ ਮੈਚ ਚੱਲੀ ਜਾਂਦੇ ਸੀਗੇ ਖੁਸ਼ੀ ਉਹਨਾਂ ਦੇ, ਤੇ ਬਾਈ ਮੈਂ ਦੁਪਹਿਰ ਤੋਂ ਬਾਅਦ ਛੁੱਟੀ ਲਿਆ ਮਿਸਤਰੀ ਤੋਂ। ਮੈਂ ਕਿਹਾ ਬਾਈ ਮੈਂ ਜੋਤੀ ਮੇਰਾ ਲਿਖਦੀ ਤੇ ਮੈਂ ਘਰੇ ਚੱਲਿਆ, ਮੈਂ ਬਾਈ ਮੈਚ ਦੇਖਣ। ਮੈਂ ਉੱਥੇ ਬਹਿ ਕੇ ਬਾਈ ਰੋਟੀ ਰਾਟੀ ਖਾ ਕੇ ਮੈਂ ਜੋਤਾ ਲਾਇਆ ਨਹੀਂ ਬਾਈ, ਮੈਂ ਆ ਕੇ ਮੈਚ ਦੇਖੇ ਘਰੇ ਸਾਰੇ।
ਇੰਨਾ ਜ਼ਿਆਦਾ ਪਿਆਰ ਬਾਈ ਯਾਰ।
ਹਾਂ ਬਾਈ ਯਾਰ ਬੰਦਾ ਹੀ ਬੜਾ ਹੀਰਾ, ਖੁਸ਼ੀ ਵਰਗੇ ਵੀ ਨਹੀਂ ਬਾਈ ਦੁਬਾਰੇ ਪੁੱਤ ਪੈਦਾ ਹੁੰਦੇ ਹਨਾ। ਬਹੁਤ ਭੈੜਾ ਖਿਡਾਰੀ ਆ ਬਾਈ ਕਬੱਡੀ ਦਾ ਸਿਰਾ।
ਬਾਈ ਨੇ ਜਿਵੇਂ ਕਹਦੇ ਵੀ ਕਬੱਡੀ ਦੇ ਵਿੱਚ ਬਹੁਤ ਕੁਝ ਖੱਟਿਆ ਨਾ ਬਾਈ ਨੇ, ਬਹੁਤ ਬਹੁਤ ਕੁਝ ਖੱਟਿਆ, ਜਿਵੇਂ ਕਹਦੇ ਵੀ ਦੁਨੀਆ ਜਿੱਤ ਲਈ ਬਾਈ ਦੇ, ਪਰ ਉਦੋਂ ਬਾਅਦ ਲੋਕਾਂ ਦੇ ਦਿਲ ਜਿੱਤਿਆ ਬਾਈ ਨੇ ਬਾਈ।
ਬਾਈ ਸਹੀ ਗੱਲ ਆ ਬਾਈ, ਨਿਮਰਤਾ ਹੀ ਬਾਹਲੀ ਆ। ਮੈਨੂੰ ਨਹੀਂ ਲੱਗਦਾ ਬਾਈ ਜੇ ਕੋਈ ਬੱਚਾ ਵੀ ਆ ਗਿਆ ਉਹ ਕਦੇ ਬਾਈ ਨੇ ਖੁਸ਼ੀ ਨੇ ਕਿਹਾ ਵੀ ਬਾਈ ਆਪਾਂ ਰੋਕ ਕੇ ਫੋਟੋ ਕਰਾਉਣੇ, ਬਾਈ ਨੀਵਾਂ ਹੋ ਕੇ ਮਤਲਬ ਹਰੇਕ ਬੰਦੇ ਨੂੰ ਮਿਲਦਾ।
ਕਈ ਵਾਰੀ ਬਾਈ ਨੂੰ ਫੋਨ ਫਾਨ ਕਰਦੇ ਗੱਲ ਕਰਦਾ।
ਹਾਂ ਬਾਈ, ਇੱਕ ਵਾਰੀ ਬਾਈ ਆਪਣਾ ਬਿੰਦਰ ਗਿੱਲਾਂ ਦਾ ਬੇਟਾ ਕਬੂਤਰ ਬਹੁਤ ਚੰਗੇ ਆ ਬਾਈ, ਉਹ ਬਹੁਤ ਵਧੀਆ ਖਿਡਾਰੀ ਹੈ ਬਿੰਦਰ ਗਿੱਲ, ਉਹਦੇ ਬੇਟੇ ਨੇ ਕਰਾਈ। ਮਨੀ ਵੀਰੇ ਇੱਕ ਵਾਰੀ ਮੈਂ ਤੇਰੇ ਨਾਲ ਵੀ ਗੱਲ ਕੀਤੀ ਜਦੋਂ ਬਾਈ ਦੂਜਾ ਮੈਚ ਖੇਡਿਆ, ਸ਼ਾਇਦ ਮੇਰੇ ਪਿੰਡ ਨਹੀਂ ਹੁਣ ਦਿਮਾਗ 'ਚ ਜਦੋਂ।
ਰਾਜੂ ਬਾਈ, ਜਿਵੇਂ ਤੁਸੀਂ ਦਿਖਾਇਆ ਹਨਾ ਬਾਈ ਦੀ ਸਾਥੀ ਦੀ ਫੋਟੋ ਵੀ ਪਾਈ ਆ, ਤੂੰ ਬਾਈ ਜਿਵੇਂ ਕਹਦੇ ਵੀ ਸਿਰੇ ਦਾ ਕੱਟੜ ਪੈਣਾ, ਇਸ ਵੀਡੀਓ ਜਰੀਏ ਤੂੰ ਬਾਈ ਨੂੰ ਕੁਝ ਕਹਿਣਾ ਚਾਹਣਾ?
ਹਾਂ ਸਹੀ ਆ ਬਾਈ। ਬਾਈ ਮੇਰਾ ਕਹਿਣਾ ਤਾਂ ਇਹੀ ਆ ਵੀ ਬਾਈ ਆਪਣਾ ਵੀ ਜਿੰਨਾ ਚਿਰ ਖੇਡੇ ਤਕੜਾ ਖੇਡੇ, ਆਪਣੀ ਸਦਾ ਹੀ ਦਿਲੋਂ ਦੁਆ ਬਾਈ ਦੇ ਲਈ। ਸਾਨੂੰ ਗਰਾਊਂਡਾਂ ਦੇਖਣਾ ਚਾਹੀਦਾ ਬਾਈ, ਸਾਨੂੰ ਚਾਅ ਚੜ ਜਾਂਦਾ ਬਾਈ। ਕਈ ਵਾਰ ਆਪਾਂ ਕਹਿੰਦਾ ਬਾਈ ਦੇ ਮੈਚ ਪਿੱਛੇ ਆਪਾਂ ਕਦੇ ਮੈਰਿਜ ਤੇ ਵੀ ਨਹੀਂ ਕਦੇ ਗਏ, ਬਹੁਤ ਛੱਡੀਆਂ, ਬਹੁਤ ਮੰਨ ਲਾ ਵੀ ਰਿਸ਼ਤੇਦਾਰੀ ਦੇ ਕੰਮ ਛੱਡਿਆ, ਆਪਦਾ ਜ਼ਰੂਰੀ ਕੰਮ ਵੀ ਛੱਡ ਦਿੰਦੇ ਬਾਈ, ਬਾਈ ਖੇਡ ਰਿਹਾ ਵੀ ਅੱਜ ਮੈਚ ਦੇਖਣਾ। ਤੇ ਬਾਕੀ ਜਿਹੜੀ ਸਾਰੀ ਸ਼ਾਹਕੋਟ ਟੀਮ ਆ ਬਾਈ, ਸਾਰੇ ਝੋਟੇ ਪਲੇਅਰ ਨੇ, ਫੁੱਲ ਜ਼ੋਰ ਮਾਰਦੇ ਆ ਤੇ ਸਿਰਾ ਕਰ ਦਿੰਦੇ ਆ ਬਾਬੇ, ਆਪਾਂ ਫੈਨ ਆ ਸ਼ਾਹਕੋਟ ਦੇ। ਤੇ ਬਾਈ ਇੱਕ ਭਰਾ ਆਪਣਾ ਸੰਦੀਪ ਨੰਗਲ ਆ ਬਾਈ, ਚਲੋ ਘੱਟ ਤੇ ਨਹੀਂ ਪੂਰਾ ਹੋ ਸਕਦਾ ਬਾਈ, ਬਹੁਤ ਮਨ ਦੁਖੀ ਹੁੰਦਾ ਜਦੋਂ ਨਾ ਹੁਣ ਬਾਈ ਨੂੰ ਦੇਖੀਦਾ ਕਿਤੇ ਹਨਾ ਵੀ ਯਾਰ ਬਾਕੀ ਹੀਰਾ ਬੰਦਾ ਖੋਇਆ ਬਾਈ ਕਬੱਡੀ ਨੇ। ਇਹੋ ਜਿਹੇ ਪਲੇਅਰ ਬਹੁਤ ਘੱਟ ਪੈਦਾ ਹੁੰਦੇ ਆ, ਕਿਉਂਕਿ ਬਾਈ ਦੀ ਸੋਚ ਔਰ ਬਾਈ ਬਹੁਤ ਵਧੀਆ ਇਨਸਾਨ ਸੀਗਾ ਬਾਈ।